ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ। ਗੁਰੂ ਨਾਨਕ ਪਾਤਸ਼ਾਹ ਜੀ ਦੇ ਬਚਨਾਂ ਤੇ ਪਹਿਰਾ ਦਿੰਦਿਆਂ ਹੋਇਆਂ, ਉਹਨਾਂ ਦੇ ਹੁਕਮ ਨੂੰ ਕਮਾਉਂਦਿਆਂ ਹੋਇਆਂ, ਇਸਤਰੀਆਂ ਦੇ ਮਹੱਤਵ ਨੂੰ ਸੰਸਾਰ ਤੱਕ ਪਹੁੰਚਾਉਂਦਿਆਂ ਹੋਇਆਂ, Bala Pritam Study Circle ਦਾ ਇੱਕ ਛੋਟਾ ਜਿਹਾ ਉਪਰਾਲਾ, ਰੁਤਬਾ E Kaur ਇਤਿਹਾਸਿਕ ਮੁਕਾਬਲਾ, ਜਿਸ ਨਾਲ ਸਾਰਿਆਂ ਨੂੰ ਜਾਗਰਿਤ ਕੀਤਾ ਜਾਵੇ ਕਿ ਇਸਤਰੀਆਂ ਦੀ ਗੁਰੂ ਸਾਹਿਬ ਨੇ ਕਿੰਨੀ ਹੀ ਜ਼ਿਆਦਾ ਇੱਜ਼ਤ ਕੀਤੀ ਹੈ, ਕਿੰਨਾ ਕੁ ਸਤਿਕਾਰ ਦਿੱਤਾ ਹੈ ਇਸਤਰੀ ਨੂੰ, ਤੇ ਇਸਤਰੀਆਂ ਨੂੰ ਵੀ ਉਹਨਾਂ ਦੀ ਹੋਂਦ ਯਾਦ ਦਿਵਾਉਂਦੇ ਆ ਕਿ ਤੁਸੀਂ ਕੀ ਸੀ ਤੇ ਕੀ ਤੁਹਾਡਾ ਗੁਰੂ ਪਾਤਸ਼ਾਹ ਜੀ ਨੇ ਕਿੰਨਾ ਹੀ ਤੁਹਾਨੂੰ ਮਾਣ ਬਖਸ਼ਿਆ ਹੈ। ਤੇ ਆਪਣੀ ਹੋਂਦ ਨੂੰ, ਆਪਣੇ ਮੂਲ ਨੂੰ ਪਹਿਚਾਣਦੇ ਹੋਏ ਤੁਸੀਂ ਗੁਰਸਿੱਖੀ ਨੂੰ ਸੰਭਾਲੋ, ਆਪਣੇ ਵਿਰਸੇ ਨੂੰ ਪਹਿਚਾਨੋ। ਤੇ ਗੁਰਮੁਖ ਪਿਆਰਿਓ, ਇਸ ਲਈ ਛੋਟਾ ਜਿਹਾ ਉਪਰਾਲਾ ਹੈ। ਆਪ ਸਭ ਨੂੰ ਬੇਨਤੀ ਹੈ ਇਸ ਮੁਕਾਬਲੇ ਵਿੱਚ ਹਿੱਸਾ ਲੈ ਰਹੇ ਬੱਚਿਆਂ ਨੂੰ ਕਿ ਅੱਜ ਅਸੀਂ ਏ ਗਰੁੱਪ ਦੀ ਸੈਂਪਲ ਵੀਡੀਓ ਬਣਾਉਣ ਜਾ ਰਹੇ ਹਾਂ ਜੀ। ਜਿਸ ਤਰ੍ਹਾਂ ਆਪ ਸਭ ਨੂੰ ਹੀ ਪਤਾ ਹੈ ਕਿ 100 ਨੰਬਰ ਦਾ ਪੇਪਰ ਹੁੰਦਾ ਹੈ, ਜਿਸ ਵਿੱਚ 10 ਨੰਬਰ ਬਾਣੇ ਦੇ ਹੁੰਦੇ ਹਨ। ਚੋਲਾ, ਦੁਮਾਲਾ ਸਾਹਿਬ, ਸ਼ਸਤਰ ਲਾ ਕੇ ਪੂਰੇ ਅਸੀਂ 10 ਚੋਂ 10 ਨੰਬਰ ਪ੍ਰਾਪਤ ਕਰ ਸਕਦੇ ਹਾਂ ਜੀ। 10 ਨੰਬਰ ਹੋਣਗੇ ਡਿਸਿਪਲਨ ਦੇ, ਕਿ ਤੁਹਾਨੂੰ ਪਿੱਛੋਂ ਕੋਈ ਨਹੀਂ ਦੱਸ ਰਿਹਾ, ਤੁਹਾਡੇ ਨੇਤਰ ਬੰਦ ਹਨ, ਅਤੇ 10 ਨੰਬਰ ਤੁਹਾਡੀਆਂ ਕਲਾਸਾਂ ਦੇ, ਜਿਹੜੀਆਂ ਹਰ ਐਤਵਾਰ ਤੁਹਾਨੂੰ Bala Pritam Study Circle ਦੇ ਜੱਜਿਸ ਵੱਲੋਂ, ਟੀਚਰ ਸਾਹਿਬਾਨ ਵੱਲੋਂ ਲਗਾਈਆਂ ਜਾਂਦੀਆਂ ਹਨ ਜੀ। ਹਾਂਜੀ ਗੁਰਮੁਖ ਪਿਆਰੇ, ਇਸ ਤਰ੍ਹਾਂ 30 ਨੰਬਰ ਤੁਸੀਂ ਦੇਖ ਸਕਦੇ ਹੋ ਤੁਹਾਡੇ ਬਾਣੇ ਚੋਂ, ਡਿਸਿਪਲਨ ਚੋਂ ਤੇ ਕਲਾਸਾਂ ਦੇ ਹੋਣਗੇ ਅਤੇ ਤੁਹਾਡੇ 10 ਨੰਬਰ ਜੀਵਨ ਬਿਉਰੇ ਚੋਂ ਹੋਣਗੇ ਜੀ। ਜੀਵਨ ਬਿਉਰੇ ਦਾ ਹਰ ਇੱਕ ਸਵਾਲ 2 ਨੰਬਰਾਂ ਦਾ ਹੋਏਗਾ ਅਤੇ ਇਸ ਤਰ੍ਹਾਂ ਤੁਹਾਡੇ ਪੰਜ ਸਵਾਲਾਂ ਦੇ 10 ਨੰਬਰ ਹੋਣਗੇ ਤੇ ਉਸ ਤੋਂ ਬਾਅਦ ਤੁਹਾਡੇ 60 ਨੰਬਰ ਸਵਾਲ ਜਵਾਬ ਦੇ ਹੋਣਗੇ ਜੀ। ਇਤਿਹਾਸਿਕ ਪ੍ਰਸ਼ਨੋਤਰੀ ਚੋਂ ਤੁਹਾਨੂੰ ਕੁੱਲ 12 ਸਵਾਲ ਪੁੱਛੇ ਜਾਣਗੇ ਅਤੇ 5 ਨੰਬਰ ਦਾ ਇੱਕ ਸਵਾਲ ਹੋਏਗਾ, ਜੋ ਕਿ 60 ਨੰਬਰਾਂ ਦਾ ਪੇਪਰ ਹੋਏਗਾ ਜੀ। ਕੁੱਲ ਤੁਹਾਡਾ ਪੇਪਰ ਜਿਹੜਾ ਹੈ 100 ਨੰਬਰਾਂ ਦਾ ਹੋਏਗਾ। ਇਸ ਕਰਕੇ ਬੇਨਤੀ ਹੈ ਜੀ, ਬਹੁਤ ਵਧੀਆ ਤਿਆਰੀ ਕਰੋ। ਇਸ ਸੈਂਪਲ ਵੀਡੀਓ ਨੂੰ ਦੇਖ ਕੇ ਤੁਸੀਂ ਦੇਖ ਸਕਦੇ ਹੋ ਕਿ ਕਿੱਥੋਂ ਗਲਤੀਆਂ ਦੇ ਨੰਬਰ ਕੱਟੇ ਜਾਂਦੇ ਹਨ ਤੇ ਕਿੰਨਾਂ ਸਵਾਲਾਂ ਚੋਂ ਤੁਹਾਡੇ ਪੂਰੇ ਨੰਬਰ ਆ ਸਕਦੇ ਹਨ ਜੀ। ਬੇਅੰਤ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣਾ। ਦੇਹੋ ਸੀਸ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਜਲਨੀਤ ਕੌਰ ਜੀ, ਤੁਹਾਡਾ ਪਹਿਲਾ ਸਵਾਲ ਹੈ, ਬੇਬੇ ਨਾਨਕੀ ਜੀ ਦਾ ਵਿਆਹ ਕਿਸ ਨਾਲ ਅਤੇ ਕਿੰਨੀ ਉਮਰ ਵਿੱਚ ਹੋਇਆ?
ਭਾਈ ਜੈ ਰਾਮ ਜੀ ਨਾਲ ਹੋਇਆ। ਉਸ ਵੇਲੇ ਉਹਨਾਂ ਦੀ ਉਮਰ 11 ਸਾਲ ਦੀ ਸੀ।
ਤੁਹਾਡਾ ਦੂਸਰਾ ਸਵਾਲ ਹੈ, ਮਾਤਾ ਖੀਵੀ ਜੀ ਦੇ ਕਿੰਨੇ ਪੁੱਤਰ ਅਤੇ ਧੀਆਂ ਸਨ?
ਮਾਤਾ ਖੀਵੀ ਜੀ ਦੇ ਦੋ ਪੁੱਤਰ ਤੇ ਦੋ ਧੀਆਂ ਸਨ।
ਸ਼ਾਬਾਸ਼। ਤੀਸਰਾ ਸਵਾਲ ਹੈ, ਗੁਰੂ ਅਮਰਦਾਸ ਜੀ ਨੂੰ ਗੁਰੂ ਅੰਗਦ ਦੇਵ ਜੀ ਨਾਲ ਮਿਲਣ, ਸਿੱਖ ਬਣਨ ਅਤੇ ਗੁਰੂ ਪਦਵੀ ਮਿਲਣ ਦਾ ਸਿਹਰਾ ਕਿਹੜੀ ਮਹਾਨ ਬੀਬੀ ਜੀ ਨੂੰ ਜਾਂਦਾ ਹੈ?
ਬੀਬੀ ਅਮਰੋ ਜੀ।
ਸ਼ਾਬਾਸ਼। ਚੌਥਾ ਸਵਾਲ ਹੈ, ਬੀਬੀ ਭਾਨੀ ਜੀ ਦੇ ਕਿੰਨੇ ਪੁੱਤਰ ਸਨ ਅਤੇ ਉਹਨਾਂ ਦੇ ਨਾਮ ਦੱਸੋ।
ਬੀਬੀ ਭਾਨੀ ਜੀ ਦੇ ਤਿੰਨ ਪੁੱਤਰ ਸਨ, ਬਾਬਾ ਪ੍ਰਿਥੀ ਚੰਦ ਜੀ, ਬਾਬਾ ਮਹਾਦੇਵ ਜੀ, ਸ਼੍ਰੀ ਗੁਰੂ ਅਰਜਨ ਦੇਵ ਜੀ।
ਬਹੁਤ ਵਧੀਆ। ਤੁਹਾਡਾ ਅਗਲਾ ਸਵਾਲ ਹੈ, ਬੀਬੀ ਭਾਨੀ ਜੀ ਦਾ 10 ਗੁਰੂ ਸਾਹਿਬਾਨ ਵਿੱਚੋਂ ਕਿੰਨੇ ਗੁਰੂ ਸਾਹਿਬਾਨ ਨਾਲ ਸੰਸਾਰਿਕ ਰਿਸ਼ਤਾ ਸੀ?
ਸਾਰੇ ਰਿਸ਼ਤਾ।
ਅੱਠ ਗੁਰੂਆਂ।
ਸ਼ਾਬਾਸ਼। ਤੁਹਾਡਾ ਅਗਲਾ ਸਵਾਲ ਹੈ, ਮਾਤਾ ਨਾਨਕੀ ਜੀ ਦੇ ਕਿਹੜੇ ਪੁੱਤਰ ਸਿੱਖ ਧਰਮ ਦੇ ਨੌਵੇਂ ਗੁਰੂ ਸਾਹਿਬਾਨ ਬਣੇ?
ਗੁਰੂ ਤੇਗ ਬਹਾਦਰ ਜੀ।
ਹਾਂਜੀ, ਬਹੁਤ ਵਧੀਆ। ਅਗਲਾ ਸਵਾਲ ਹੈ, ਬੀਬੀ ਵੀਰੋ ਜੀ ਦਾ ਕਿੰਨੇ ਗੁਰੂ ਸਾਹਿਬਾਨਾਂ ਨਾਲ ਸੰਸਾਰਿਕ ਰਿਸ਼ਤਾ ਸੀ?
ਛੇ।
ਹਾਂਜੀ, ਬਹੁਤ ਵਧੀਆ। ਸਿੱਖ ਧਰਮ ਵਿੱਚ ਪਹਿਲੀ ਸਿੱਖ ਇਸਤਰੀ ਸ਼ਹੀਦ ਕੌਣ ਸਨ?
ਮਾਤਾ ਗੁਜਰ ਕੌਰ ਜੀ।
ਵੈਰੀ ਗੁੱਡ। ਸਾਡਾ ਨੌਵਾਂ ਸਵਾਲ ਹੈ, ਮਾਤਾ ਸਾਹਿਬ ਕੌਰ ਜੀ ਕੌਣ ਸਨ?
ਮਾਤਾ ਸਾਹਿਬ ਕੌਰ ਜੀ ਗੁਰੂ ਗੋਬਿੰਦ ਸਿੰਘ ਜੀ ਦੇ ਪਤਨੀ ਸਨ। ਗੋਬਿੰਦ ਸਿੰਘ ਜੀ ਨੇ ਉਹਨਾਂ ਨੂੰ ਖਾਲਸਾ ਦੀ ਮਾਤਾ ਕਹਿ ਕੇ ਨਵਾਜ਼ਿਆ।
ਹਾਂਜੀ, ਬਹੁਤ ਵਧੀਆ। ਹਾਂਜੀ, ਤੁਹਾਡਾ ਅਗਲਾ ਸਵਾਲ ਹੈ ਪੁੱਤਰ ਜੀ, ਮਾਤਾ ਸਾਹਿਬ ਕੌਰ ਨੇ ਪੁੱਤਰ ਦੀ ਇੱਛਾ ਪ੍ਰਗਟ ਕੀਤੀ ਤਾਂ ਗੁਰੂ ਸਾਹਿਬਾਨ ਨੇ ਉਹਨਾਂ ਨੂੰ ਕੀ ਕਿਹਾ?
ਗੁਰੂ ਸਾਹਿਬਾਨ ਨੇ ਕਿਹਾ, ਤੁਸੀਂ ਤਾਂ ਇੱਕ ਪੁੱਤਰ ਦੀ ਇੱਛਾ ਕਰਦੇ ਹੋ, ਅਸੀਂ ਤਾਂ ਤੁਹਾਡੀ ਝੋਲੀ ਵਿੱਚ ਖਾਲਸਾ ਪੰਥ ਪਾਉਂਦੇ ਹਾਂ, ਨਾਲੇ ਤੁਸੀਂ ਪੁੱਤਰ ਦੀ ਗਿਣਤੀ ਵੀ ਨਹੀਂ ਕਰ ਸਕਦੇ।
ਬਹੁਤ ਵਧੀਆ। ਹਾਂਜੀ ਜੀ ਪੁੱਤਰ ਜੀ, ਗੁਰੂ ਗੋਬਿੰਦ ਸਿੰਘ ਜੀ ਨੇ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਮਾਤਾ ਸਾਹਿਬ ਕੌਰ ਨੂੰ ਕਿੰਨੇ ਸ਼ਸਤਰ ਦਿੱਤੇ, ਉਹਨਾਂ ਦੇ ਨਾਮ ਦੱਸੋ ਜੀ।
ਪੰਜ ਸ਼ਸਤਰ ਦਿੱਤੇ, ਸ੍ਰੀ ਸਾਹਿਬ, ਕਟਾਰ, ਜਮਦਾਰ, ਕਿਰਪਾਨ ਅਤੇ ਤੀਰ।
ਬਹੁਤ ਵਧੀਆ। ਕਿਸ ਮਹਾਨ ਬੀਬੀ ਨੇ ਵੱਡੇ ਸਾਹਿਬਜ਼ਾਦੇ ਦੇ ਚਮਕੌਰ ਸਾਹਿਬ ਦੀ ਗੜ੍ਹੀ ਵਿੱਚ ਸ਼ਹੀਦ ਹੋਏ
ਬੀਬੀ ਹਰਸ਼ਰਨ ਕੌਰ ਜੀ।
ਹਾਂਜੀ, ਸਸਕਾਰ ਕੀਤਾ। ਬਹੁਤ ਵਧੀਆ। ਤੁਹਾਨੂੰ ਤਾਂ ਬਹੁਤ ਵਧੀਆ ਤਿਆਰੀ ਹੈ, ਤੁਸੀਂ ਸਵਾਲ ਤੋਂ ਪਹਿਲਾਂ ਹੀ ਜਵਾਬ ਦੇਈ ਆ ਰਹੇ ਹੋ। ਹਾਂਜੀ ਪੁੱਤਰ ਜੀ, ਜੀਵਨ ਬਿਉਰਾ ਸੁਣਾਂਗੇ, ਠੀਕ ਹੈ ਜੀ। ਬੇਬੇ ਨਾਨਕੀ ਦਾ ਜਨਮ ਸਥਾਨ ਦੱਸੋ।
ਬੇਬੇ ਨਾਨਕੀ ਦਾ ਜਨਮ ਸਥਾਨ ਉਹਨਾਂ ਦੇ ਨਾਨਕੇ ਪਿੰਡ ਚਾਹਲ, ਥਾਣਾ ਬਰਕੀ, ਜ਼ਿਲ੍ਹਾ ਲਾਹੌਰ।
ਬਹੁਤ ਵਧੀਆ। ਬੀਬੀ ਭਾਨੀ ਜੀ ਦਾ?
ਬਾਸਰਕੇ।
ਸ਼ਾਬਾਸ਼। ਮਾਤਾ ਗੁਜਰ ਕੌਰ ਜੀ ਦਾ ਜਨਮ ਸਥਾਨ?
ਗੁਜਰ ਕੌਰ ਜੀ ਦਾ ਕਰਤਾਰਪੁਰ, ਜਲੰਧਰ।
ਸ਼ਾਬਾਸ਼। ਮਾਤਾ ਸੁੰਦਰ ਕੌਰ ਜੀ ਦਾ ਜਨਮ ਸਥਾਨ?
ਲਾਹੌਰ।
ਬਹੁਤ ਵਧੀਆ। ਅਖੀਰਲਾ ਸਵਾਲ ਤੁਹਾਡਾ, ਬੀਬੀ ਹਰਸ਼ਰਨ ਕੌਰ ਜੀ ਦਾ ਜਨਮ ਸਥਾਨ?
ਚਮਕੌਰ ਸਾਹਿਬ ਦੇ ਨੇੜੇ ਪਿੰਡ ਕਰੁੰਡ।
ਬਹੁਤ ਵਧੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਗੁਰਮੁਖ ਪਿਆਰਿਓ, ਅਸੀਂ ਸਾਰਿਆਂ ਨੇ ਦੇਖਿਆ ਹੈ, ਬੱਚੇ ਦੀ ਉਮਰ ਛੋਟੀ ਹੋਣ ਕਰਕੇ ਬੱਚਾ ਵਿੱਚੋਂ ਵਿੱਚੋਂ ਅੱਖਾਂ ਖੋਲ੍ਹ ਰਿਹਾ ਸੀ। ਇਸ ਕਰਕੇ ਅਸੀਂ ਬੱਚੇ ਦੀ ਅੱਖਾਂ ਦੇ ਥੋੜ੍ਹੇ ਨੰਬਰ ਕੱਟਾਂਗੇ ਤੇ ਬੱਚੇ ਨੇ ਪੇਪਰ ਤੁਹਾਡੇ ਸਾਹਮਣੇ ਬਹੁਤ ਹੀ ਵਧੀਆ ਤਰੀਕੇ ਨਾਲ ਦਿੱਤਾ ਹੈ। ਇਸ ਕਰਕੇ ਇਸ ਦੇ ਕਲਾਸਾਂ ਦੇ ਨੰਬਰ ਵੀ ਪੂਰੇ ਹਨ। ਬਾਣੇ ਚੋਂ ਵੀ ਅਸੀਂ ਦੇਖਦੇ ਹਾਂ ਬੱਚੇ ਦੇ 10 ਚੋਂ 10 ਨੰਬਰ ਹਨ ਅਤੇ ਬੱਚੇ ਦਾ ਡਿਸਿਪਲਨ ਵੀ ਪੂਰਾ ਸੀ, ਇਸ ਨੂੰ ਪਿੱਛੋਂ ਕੋਈ ਵੀ ਨਹੀਂ ਦੱਸ ਰਿਹਾ ਸੀ। ਇਸ ਕਰਕੇ ਬੱਚੇ ਦੇ 100 ਵਿੱਚੋਂ 99 ਨੰਬਰ ਲੱਗਦੇ ਹਨ ਜੀ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।